ਮੁਆਫ਼ ਕਰਨਾ, ਸਾਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕੌਣ ਹਨ, ਸੱਚੇ ਪਾਤਸ਼ਾਹ ਨੇ ਸਾਡੇ ਵਾਸਤੇ ਕੀ ਕੀਤਾ ਹੈ। ਸਾਡੀ ਕੌਮ ਨੂੰ ਇਹ ਤੇ ਪਤਾ ਹੈ ਕਿ ਉਹ ਸਮੁੰਦਰਾਂ ਤੋਂ ਪਾਰ ਇੱਕ ਸ਼ਹੀਦ ਹੋਇਆ ਹੈ, ਉਹਨੇ ਸਾਡੇ ਲਈ ਬੜਾ ਕੁਝ ਕੀਤਾ ਹੈ, ਪਰ ਸਾਨੂੰ ਆਪਣਾ ਉੱਕਾ ਹੀ ਨਹੀਂ ਪਤਾ। ਭੱਟ ਸਾਹਿਬਾਨਾਂ ਨੇ ਸਾਡੇ ਦਿਮਾਗ ਤੇ ਜੰਮੀ ਹੋਈ ਧੁੰਦ ਦੇ ਉੱਤੋਂ ਪਰਦਾ ਲਾਹ ਦਿੱਤਾ ਹੈ, ਸਾਫ਼ ਕਰ ਦਿੱਤਾ ਹੈ। ਕਹਿੰਦੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕੌਣ ਨੇ? ਭੱਟ ਸਾਹਿਬਾਨਾਂ ਨੇ ਆਖਿਆ, ਉਗਵਣੋ ਤੈ ਆਥਵਣੋ, ਚਹੁ ਚੱਕੀ ਕੀਅਨ ਲੋਆ। ਕਹਿੰਦੇ ਮੁੱਖ ਮੋਟੇ ਤੌਰ ਤੇ ਤੁਸੀਂ ਇਹ ਵੇਖੋ ਸਾਧ ਸੰਗਤ ਜੀ, ਜਿੱਥੋਂ ਸੂਰਜ ਚੜ੍ਹਦਾ ਹੈ ਤੇ ਜਿੱਥੇ ਜਾ ਕੇ ਡੁੱਬਦਾ ਹੈ, ਜਿੱਥੇ ਸੂਰਜ ਛਿਪਦਾ ਹੈ ਤੇ ਜਿੱਥੋਂ ਚੜ੍ਹਦਾ ਹੈ, ਜਿਹਦੀ ਇੰਨੀ ਵੱਡੀ ਵਡਿਆਈ, ਉਹ ਨੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਉਗਵਣੋਂ ਤੋਂ ਭਾਵ ਸੂਰਜ ਦਾ ਚੜ੍ਹਨਾ, ਆਥਮਣੋਂ ਤੋਂ ਭਾਵ ਆਥਣ ਦੇ ਟਾਈਮ ਸੂਰਜ ਦਾ ਛਿਪਣਾ। ਸਿੱਖਾ, ਤੇਰੇ ਗੁਰੂ ਦੀ ਵਡਿਆਈ ਏਡੀ ਵੱਡੀ ਹੈ, ਸੂਰਜ ਚੜ੍ਹਨ ਤੋਂ ਛਿਪਣ ਤੱਕ ਜਿੱਥੇ ਜਿੱਥੇ ਉਹਦਾ ਪ੍ਰਭਾਵ ਪੈਂਦਾ। ਪਰ ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਕਿਰਪਾ ਆਉਣ ਨੂੰ ਸਮਾਂ ਨਹੀਂ ਲੱਗਦਾ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭੱਟਾਂ ਨੇ ਆਖਿਆ ਉਸ ਗੁਰੂ ਕਿਆ ਸਿੱਖਾ, ਤੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਨਾਮ ਜਪਿਆ ਕਰ। ਤੇਰੇ ਲਈ ਜੋ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕੀਤਾ ਹੈ, ਦੁਨੀਆ ਦਾ ਕੋਈ ਰਹਿਬਰ ਕਰ ਨਹੀਂ ਸਕਿਆ। ਦੁਨੀਆ ਦਾ ਕੋਈ ਮੁਖੀ ਆਪਣੇ ਪੈਰੋਂ ਆਉਣ ਵਾਲਾ, ਜਿਹੜਾ ਆਉਣ ਵਾਲਾ ਧਰਮ ਉਹਨੂੰ ਮਾਰਗਦਰਸ਼ਕ ਮੰਨਣ ਵਾਲਾ, ਉਹਦੇ ਵਾਸਤੇ ਕੋਈ ਇੰਨਾ ਨਹੀਂ ਕਰ ਸਕਿਆ ਜਿੰਨਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕੀਤਾ ਹੈ। ਆਹ ਧੁੱਪ ਚੜ੍ਹਨੀ ਹੈ, ਜਰਾ ਸੜਕ ਤੇ ਪੈਰ ਰੱਖ ਕੇ ਵੇਖੀਏ ਕਿ ਸੜਕ ਤੇ ਪੈਰ ਚੱਪਲ ਜੁੱਤੀ ਲਾਹ ਕੇ ਰੱਖਿਆ ਜਾਂਦਾ ਹੈ, ਤੁਰਿਆ ਨਹੀਂ ਜਾਂਦਾ। ਇੰਨੀ ਇਹ ਤਪਸ਼ ਦਾ ਮਹੀਨਾ ਹੈ। ਜੇ ਤੁਸੀਂ ਦੇਸੀ ਮਹੀਨੇ ਲਾਓ ਤੇ ਹਾੜ ਦਾ ਮਹੀਨਾ, ਪਾਤਸ਼ਾਹ ਨੇ ਆਖਿਆ ਸਾੜ ਤਪੰਦਾ, ਇਹ ਤਪਣ ਵਾਲਾ ਮਹੀਨਾ ਹੈ। ਜੇ ਤੁਸੀਂ ਜੂਨ ਕਿਤੇ ਅੰਗਰੇਜ਼ਾਂ ਨੂੰ ਜਾ ਕੇ ਪੁੱਛੋ ਕਿ ਜੂਨ ਦੇ ਮਹੀਨੇ 'ਚ ਕਿਵੇਂ ਦਾ ਟੈਂਪਰੇਚਰ ਹੁੰਦਾ, ਉਹ ਕਹਿੰਦੇ ਬਹੁਤ ਜ਼ਿਆਦਾ ਹਾਰਡ ਹੁੰਦਾ ਹੈ। ਇਹ ਜੂਨ ਦਾ ਮਹੀਨਾ ਬਹੁਤ ਜ਼ਿਆਦਾ ਗਰਮੀ ਭਰਿਆ ਹੈ। ਦੁਨੀਆ ਦੇ ਕਿਸੇ ਕੋਨੇ ਵਿੱਚੋਂ ਪੁੱਛ ਲਓ ਕਿ ਜੂਨ ਤੇ ਹਾੜ ਇਹ ਕਿਸ ਕੰਮ ਲਈ ਮਸ਼ਹੂਰ ਨੇ, ਉਹ ਦੱਸ ਦੇਣਗੇ ਕਿ ਗਰਮੀ ਵਾਸਤੇ। ਤੇ ਇਸ ਮਹੀਨੇ ਵਿੱਚ ਕੀ ਹੋਇਆ, ਗੁਰੂ ਕੇ ਸਿੱਖੋ, ਅੰਦਾਜ਼ਾ ਹੀ ਨਹੀਂ ਲਾ ਸਕਦੇ ਕਿੰਨੀਆਂ ਕੁ ਵੱਡੀਆਂ ਸ਼ਹੀਦੀਆਂ ਹੋਈਆਂ।